ਪੰਛੀ, ਜਾਨਵਰ ਉਹ ਇੱਕ ਦੂਜੇ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਆ, ਪਰ ਸਾਨੂੰ ਸਾਨੂੰ ਕੋਈ ਸੱਭਿਆਚਾਰ ਨਹੀਂ। ਹਜ਼ਾਰ ਹਜ਼ਾਰ ਰੁਪਈਆ ਇਕੱਠਾ ਕਰੋ, ਕੀ ਕਰਨਾ ਜੀ? ਲੁੱਚ ਪਾਓ ਖਿਲਾਰਨਾ। ਹੱਦ ਹੋ ਗਈ ਆ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਭਲਿਓ, ਆਪਣੀਆਂ ਭੈਣਾਂ ਨੂੰ ਨਾਲ ਲੈ ਕੇ, ਜਿਹੜਾ ਪਤੀ ਹੁੰਦਾ ਆ ਉਹ ਆਪਣੀ ਪਤਨੀ ਨੂੰ ਆਪ ਤਿਆਰ ਕਰਕੇ ਭੇਜਣੇ ਹੁੰਦਾ, ਚੱਲ। ਅਰੇ ਜਿਨ੍ਹਾਂ ਦਾ ਤਾਂ ਉਹ ਸੱਭਿਆਚਾਰ ਹੈਗਾ, ਉਹ ਤੇ ਉਸ ਵੇਲੇ ਵੀ, ਮੁਗਲਾਂ ਦੇ ਵੇਲੇ ਵੀ ਆਪਣੀਆਂ ਧੀਆਂ, ਆਪਣੀਆਂ ਭੈਣਾਂ ਤੇ ਆਪਦੀਆਂ ਪਤਨੀਆਂ ਦੇ ਡੋਲੇ ਤਿਆਰ ਕਰ ਕਰਕੇ ਉਹਨਾਂ ਦੇ ਮੂਹਰੇ ਪੇਸ਼ ਕਰ ਦਿੰਦੇ ਹੁੰਦੇ ਸੀਗੇ। ਉਹ ਤੇ ਅੱਜ ਵੀ ਮਨਾਉਣ, ਉਹ ਤੇ ਸ਼ੋਭਦੇ ਆ ਭਾਈ। ਪਰ ਖਾਲਸਾ ਜੀ, ਪੰਜਾਬੀਓ, ਤੁਹਾਡੀਆਂ ਰਗਾਂ ਵਿੱਚ ਕਿਹੜਾ ਖੂਨ ਆ ਭਲਾ? ਤੁਸੀਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਆ ਸਾਰਾ ਕੁਝ ਕਰਦੇ ਸੋਭਦੇ। ਤੁਸੀਂ ਨਹੀਂ ਜੇ ਸੋਭਦੇ। ਆਪਦੇ ਸ਼ਾਨਾਂ ਮੱਤੇ ਸੱਭਿਆਚਾਰ ਨੂੰ ਸਾਂਭ ਲਓ, ਆਪਣੇ ਇਤਿਹਾਸ ਤੋਂ ਆਪ ਵੀ ਜਿੱਥੇ ਜਾਣੂ ਹੋਵੋ, ਆਪਣੇ ਬੱਚਿਆਂ ਨੂੰ ਵੀ ਜਾਣੂ ਕਰਵਾ ਲਓ। ਪੰਛੀ, ਜਾਨਵਰ ਉਹ ਇੱਕ ਦੂਜੇ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਆ, ਪਰ ਸਾਨੂੰ ਸਾਨੂੰ ਕੋਈ ਸੱਭਿਆਚਾਰ ਨਹੀਂ। ਹਜ਼ਾਰ ਹਜ਼ਾਰ ਰੁਪਈਆ ਇਕੱਠਾ ਕਰੋ, ਕੀ ਕਰਨਾ ਜੀ? ਲੁੱਚ ਪਾਓ ਖਿਲਾਰਨਾ। ਹੱਦ ਹੋ ਗਈ ਆ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਭਲਿਓ, ਆਪਣੀਆਂ ਭੈਣਾਂ ਨੂੰ ਨਾਲ ਲੈ ਕੇ, ਜਿਹੜਾ ਪਤੀ ਹੁੰਦਾ ਆ ਉਹ ਆਪਣੀ ਪਤਨੀ ਨੂੰ ਆਪ ਤਿਆਰ ਕਰਕੇ ਭੇਜਣੇ ਹੁੰਦਾ, ਚੱਲ। ਅਰੇ ਜਿਨ੍ਹਾਂ ਦਾ ਤਾਂ ਉਹ ਸੱਭਿਆਚਾਰ ਹੈਗਾ, ਉਹ ਤੇ ਉਸ ਵੇਲੇ ਵੀ, ਮੁਗਲਾਂ ਦੇ ਵੇਲੇ ਵੀ ਆਪਣੀਆਂ ਧੀਆਂ, ਆਪਣੀਆਂ ਭੈਣਾਂ ਤੇ ਆਪਦੀਆਂ ਪਤਨੀਆਂ ਦੇ ਡੋਲੇ ਤਿਆਰ ਕਰ ਕਰਕੇ ਉਹਨਾਂ ਦੇ ਮੂਹਰੇ ਪੇਸ਼ ਕਰ ਦਿੰਦੇ ਹੁੰਦੇ ਸੀਗੇ। ਉਹ ਤੇ ਅੱਜ ਵੀ ਮਨਾਉਣ, ਉਹ ਤੇ ਸ਼ੋਭਦੇ ਆ ਭਾਈ। ਪਰ ਖਾਲਸਾ ਜੀ, ਪੰਜਾਬੀਓ, ਤੁਹਾਡੀਆਂ ਰਗਾਂ ਵਿੱਚ ਕਿਹੜਾ ਖੂਨ ਆ ਭਲਾ? ਤੁਸੀਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਆ ਸਾਰਾ ਕੁਝ ਕਰਦੇ ਸੋਭਦੇ। ਤੁਸੀਂ ਨਹੀਂ ਜੇ ਸੋਭਦੇ। ਆਪਦੇ ਸ਼ਾਨਾਂ ਮੱਤੇ ਸੱਭਿਆਚਾਰ ਨੂੰ ਸਾਂਭ ਲਓ, ਆਪਣੇ ਇਤਿਹਾਸ ਤੋਂ ਆਪ ਵੀ ਜਿੱਥੇ ਜਾਣੂ ਹੋਵੋ, ਆਪਣੇ ਬੱਚਿਆਂ ਨੂੰ ਵੀ ਜਾਣੂ ਕਰਵਾ ਲਓ। ਪੰਛੀ, ਜਾਨਵਰ ਉਹ ਇੱਕ ਦੂਜੇ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਆ, ਪਰ ਸਾਨੂੰ ਸਾਨੂੰ ਕੋਈ ਸੱਭਿਆਚਾਰ ਨਹੀਂ। ਹਜ਼ਾਰ ਹਜ਼ਾਰ ਰੁਪਈਆ ਇਕੱਠਾ ਕਰੋ, ਕੀ ਕਰਨਾ ਜੀ? ਲੁੱਚ ਪਾਓ ਖਿਲਾਰਨਾ। ਹੱਦ ਹੋ ਗਈ ਆ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਭਲਿਓ, ਆਪਣੀਆਂ ਭੈਣਾਂ ਨੂੰ ਨਾਲ ਲੈ ਕੇ, ਜਿਹੜਾ ਪਤੀ ਹੁੰਦਾ ਆ ਉਹ ਆਪਣੀ ਪਤਨੀ ਨੂੰ ਆਪ ਤਿਆਰ ਕਰਕੇ ਭੇਜਣੇ ਹੁੰਦਾ, ਚੱਲ। ਅਰੇ ਜਿਨ੍ਹਾਂ ਦਾ ਤਾਂ ਉਹ ਸੱਭਿਆਚਾਰ ਹੈਗਾ, ਉਹ ਤੇ ਉਸ ਵੇਲੇ ਵੀ, ਮੁਗਲਾਂ ਦੇ ਵੇਲੇ ਵੀ ਆਪਣੀਆਂ ਧੀਆਂ, ਆਪਣੀਆਂ ਭੈਣਾਂ ਤੇ ਆਪਦੀਆਂ ਪਤਨੀਆਂ ਦੇ ਡੋਲੇ ਤਿਆਰ ਕਰ ਕਰਕੇ ਉਹਨਾਂ ਦੇ ਮੂਹਰੇ ਪੇਸ਼ ਕਰ ਦਿੰਦੇ ਹੁੰਦੇ ਸੀਗੇ। ਉਹ ਤੇ ਅੱਜ ਵੀ ਮਨਾਉਣ, ਉਹ ਤੇ ਸ਼ੋਭਦੇ ਆ ਭਾਈ। ਪਰ ਖਾਲਸਾ ਜੀ, ਪੰਜਾਬੀਓ, ਤੁਹਾਡੀਆਂ ਰਗਾਂ ਵਿੱਚ ਕਿਹੜਾ ਖੂਨ ਆ ਭਲਾ? ਤੁਸੀਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਆ ਸਾਰਾ ਕੁਝ ਕਰਦੇ ਸੋਭਦੇ। ਤੁਸੀਂ ਨਹੀਂ ਜੇ ਸੋਭਦੇ। ਆਪਦੇ ਸ਼ਾਨਾਂ ਮੱਤੇ ਸੱਭਿਆਚਾਰ ਨੂੰ ਸਾਂਭ ਲਓ, ਆਪਣੇ ਇਤਿਹਾਸ ਤੋਂ ਆਪ ਵੀ ਜਿੱਥੇ ਜਾਣੂ ਹੋਵੋ, ਆਪਣੇ ਬੱਚਿਆਂ ਨੂੰ ਵੀ ਜਾਣੂ ਕਰਵਾ ਲਓ। ਪੰਛੀ, ਜਾਨਵਰ ਉਹ ਇੱਕ ਦੂਜੇ ਦੇ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਆ, ਪਰ ਸਾਨੂੰ ਸਾਨੂੰ ਕੋਈ ਸੱਭਿਆਚਾਰ ਨਹੀਂ। ਹਜ਼ਾਰ ਹਜ਼ਾਰ ਰੁਪਈਆ ਇਕੱਠਾ ਕਰੋ, ਕੀ ਕਰਨਾ ਜੀ? ਲੁੱਚ ਪਾਓ ਖਿਲਾਰਨਾ। ਹੱਦ ਹੋ ਗਈ ਆ। ਆਪਣੇ ਬੱਚਿਆਂ ਨੂੰ ਨਾਲ ਲੈ ਕੇ ਭਲਿਓ, ਆਪਣੀਆਂ ਭੈਣਾਂ ਨੂੰ ਨਾਲ ਲੈ ਕੇ, ਜਿਹੜਾ ਪਤੀ ਹੁੰਦਾ ਆ ਉਹ ਆਪਣੀ ਪਤਨੀ ਨੂੰ ਆਪ ਤਿਆਰ ਕਰਕੇ ਭੇਜਣੇ ਹੁੰਦਾ, ਚੱਲ।
ਅਰੇ ਜਿਨ੍ਹਾਂ ਦਾ ਤਾਂ ਉਹ ਸੱਭਿਆਚਾਰ ਹੈਗਾ, ਉਹ ਤੇ ਉਸ ਵੇਲੇ ਵੀ, ਮੁਗਲਾਂ ਦੇ ਵੇਲੇ ਵੀ ਆਪਣੀਆਂ ਧੀਆਂ, ਆਪਣੀਆਂ ਭੈਣਾਂ ਤੇ ਆਪਦੀਆਂ ਪਤਨੀਆਂ ਦੇ ਡੋਲੇ ਤਿਆਰ ਕਰ ਕਰਕੇ ਉਹਨਾਂ ਦੇ ਮੂਹਰੇ ਪੇਸ਼ ਕਰ ਦਿੰਦੇ ਹੁੰਦੇ ਸੀਗੇ। ਉਹ ਤੇ ਅੱਜ ਵੀ ਮਨਾਉਣ, ਉਹ ਤੇ ਸ਼ੋਭਦੇ ਆ ਭਾਈ। ਪਰ ਖਾਲਸਾ ਜੀ, ਪੰਜਾਬੀਓ, ਤੁਹਾਡੀਆਂ ਰਗਾਂ ਵਿੱਚ ਕਿਹੜਾ ਖੂਨ ਆ ਭਲਾ? ਤੁਸੀਂ ਮੈਨੂੰ ਨਹੀਂ ਲੱਗਦਾ ਹੈਗਾ ਕਿ ਆ ਸਾਰਾ ਕੁਝ ਕਰਦੇ ਸੋਭਦੇ। ਤੁਸੀਂ ਨਹੀਂ ਜੇ ਸੋਭਦੇ। ਆਪਦੇ ਸ਼ਾਨਾਂ ਮੱਤੇ ਸੱਭਿਆਚਾਰ ਨੂੰ ਸਾਂਭ ਲਓ, ਆਪਣੇ ਇਤਿਹਾਸ ਤੋਂ ਆਪ ਵੀ ਜਿੱਥੇ ਜਾਣੂ ਹੋਵੋ, ਆਪਣੇ ਬੱਚਿਆਂ ਨੂੰ ਵੀ ਜਾਣੂ ਕਰਵਾ ਲਓ।